ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਇਸ ਕਿਲ੍ਹਾ ਰੂਪੀ ਸਰੀਰ ਦੇ ਇਰਦ ਗਿਰਦ ਇੱਕ ਐਸੀ ਅਦ੍ਰਿਸ਼ ਦੀਵਾਰ ਜਿਹੜੀ ਸਾਨੂੰ ਹਰ ਵੇਲੇ ਸੇਫ ਐਂਡ ਮਹਿਫੂਜ਼ ਰੱਖ ਰਹੀ ਹੈ। ਉਹ ਹੈ ਸਾਡਾ AURA। ਜਿਸ ਤਰ੍ਹਾਂ ਸਾਡੀ ਇਹ ਧਰਤੀ ਹੈ, ਇਸ ਦੇ ਇਰਦ ਗਿਰਦ ਓਜ਼ੋਨ ਲੇਅਰ ਹੈ। ਜਦੋਂ ਅਸੀਂ ਅਸਮਾਨ 'ਚ ਕਈ ਵਾਰ ਦੇਖਦੇ ਹਾਂ, ਅਸੀਂ ਤਾਰਾ ਟੁੱਟਦਾ ਦੇਖਦੇ ਹਾਂ, ਉਹ ਜਿਹੜਾ ਤਾਰਾ ਹੈ, ਅਸਲ 'ਚ ਓਜ਼ੋਨ ਲੇਅਰ ਜਿਹੜੀ ਹੈਗੀ ਆ, ਉਹਨੂੰ ਸਾਡੀ ਧਰਤੀ ਤੱਕ ਉਸ ਪੱਥਰ ਨੂੰ ਨਹੀਂ ਪਹੁੰਚਣ ਦੇਣਾ ਚਾਹੁੰਦੀ ਤੇ ਇਸ ਕਰਕੇ ਉਹ ਬਾਹਰ ਹੀ ਉਸ ਨੂੰ ਜਲਾ ਦਿੰਦੀ ਹੈ। ਇਸੇ ਤਰ੍ਹਾਂ ਸਾਡੀ ਜਿਹੜੀ ਸਰੀਰ ਦੇ ਵਿੱਚ ਜਦੋਂ ਕੋਈ ਵੀ ਬਿਮਾਰੀ ਆਉਂਦੀ ਜਾਂ ਕਿਸੇ ਤਰ੍ਹਾਂ ਦੀ ਵੀ ਨੈਗੇਟਿਵਿਟੀ ਆਉਂਦੀ ਹੈ, ਤਾਂ ਉਹ ਇਸੇ ਤਰ੍ਹਾਂ ਹੈ ਕਿ ਸਾਡੀ ਓਜ਼ੋਨ ਲੇਅਰ ਕਿਸੇ ਜਗ੍ਹਾ ਤੇ ਵੀਕ ਹੋ ਚੁੱਕੀ ਹੈ। ਮੰਨ ਲਓ ਅਸੀਂ ਅਗਰ ਹੁਣ ਨੈਗੇਟਿਵ ਲੋਕਾਂ 'ਚ ਰਹਿਣਾ ਸ਼ੁਰੂ ਕਰ ਦਿੱਤਾ, ਸਾਨੂੰ ਪਤਾ ਹੀ ਨਹੀਂ ਲੱਗਣਾ ਕਿ ਅਸੀਂ ਕਦੋਂ ਉਹਨਾਂ ਦੇ ਲੈਵਲ ਤੇ ਚਲੇ ਗਏ। ਇੱਕ ਲੜਕੀ ਦੀ ਸ਼ਾਦੀ ਹੁੰਦੀ ਹੈ, ਉਹ ਫੁੱਲਾਂ ਦਾ ਵਪਾਰ ਕਰਦੇ ਸੀ ਤੇ ਮਗਰ ਜਿੱਥੇ ਸ਼ਾਦੀ ਹੁੰਦੀ ਹੈ, ਉਹ ਚੰਮ ਦਾ ਵਪਾਰ ਕਰਦੇ ਸੀ। ਤੇ ਉਸ ਲੜਕੀ ਨੂੰ ਉੱਥੇ ਬਹੁਤ ਬਦਬੂ ਆਉਂਦੀ ਸੀ। ਉਹਨੇ ਕਈ ਦਿਨ ਝਾੜੂ ਮਾਰਿਆ ਤੇ ਉਹ ਨਾਲੇ ਆਪਣੇ ਸੱਸ ਸਹੁਰੇ ਨੂੰ ਦੱਸਦੀ ਰਹੀ, ਮੈਨੂੰ ਨਹੀਂ ਪਤਾ ਕਿ ਇੱਥੋਂ ਕਿਸ ਚੀਜ਼ ਦੀ ਬਦਬੂ ਆਉਂਦੀ ਹੈ। ਉਸਨੇ ਕਿਉਂਕਿ ਉਹ ਬਦਬੂ ਕਦੇ ਇਸ ਤਰ੍ਹਾਂ ਦੀ ਲਈ ਨਹੀਂ ਸੀ। ਤੇ ਮਗਰ ਕੁਝ ਦਿਨਾਂ ਤੋਂ ਬਾਅਦ ਉਸ ਨੇ ਜਦੋਂ ਐਨ ਚੰਗੀ ਤਰ੍ਹਾਂ ਸਾਫ਼ ਕਰਤਾ, ਬਦਬੂ ਹਟਾ ਦਿੱਤੀ ਤੇ ਆਪਣੇ ਸੱਸ ਸਹੁਰੇ ਨੂੰ ਕਹਿਣ ਲੱਗੀ ਕਿ ਦੇਖੋ, ਮੈਂ ਇੰਨੇ ਦਿਨਾਂ ਤੋਂ ਸਾਫ਼ ਕਰ ਕਰਕੇ ਹੁਣ ਜਿਹੜੀ ਇਹ ਬਦਬੂ ਹਟਾ ਦਿੱਤੀ। ਅਸਲ ਦੇ ਵਿੱਚ ਉਹ ਹੱਸਣ ਲੱਗੇ ਤੇ ਉਹ ਹੱਸਣ ਲੱਗੇ ਤੇ ਹੋਇਆ ਕੀ ਕਿ ਉਹ ਜਿਹੜੀ ਲੜਕੀ ਹੁਣ ਉੱਥੇ ਰਹਿ ਰਹਿ ਕੇ, ਰਹਿ ਰਹਿ ਕੇ ਉਸ ਬਦਬੂ ਦੀ ਹੁਣ ਉਹ ਵੀ ਆਦੀ ਹੋ ਚੁੱਕੀ ਹੈ, ਉਸ ਨੂੰ ਪਤਾ ਹੀ ਨਹੀਂ ਹੈ। ਤੇ ਇਸ ਕਰਕੇ ਜਿਹੜਾ ਹੈਗਾ ਆ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਜਦੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਗਿਰਾਵਟ ਦੀ ਤਰਫ ਚੀਜ਼ਾਂ ਸ਼ੁਰੂ ਹੋ ਜਾਂਦੀਆਂ, ਸਮਝ ਲਓ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਜਿਹੜੇ AURA ਜਿਹੜਾ ਆ, ਉਹ ਵੀਕ ਹੋ ਚੁੱਕਾ ਹੈ। ਇਹ ਸਾਡਾ ਜਿਹੜਾ AURA, ਇਸ ਦੇ ਸੱਤ ਰੰਗ ਹੁੰਦੇ ਆ। ਸੱਤ ਰੰਗ ਜਿਹੜੇ ਹੈਗੇ ਆ, ਜਦੋਂ ਕੋਈ ਬੰਦਾ ਕਿਸੇ ਐਸੇ ਇਨਸਾਨ ਦੇ ਕੋਲ ਜਾਂਦਾ ਹੈ, ਉਸ ਨੂੰ ਉਸ ਦੇ ਔਰੇ ਤੋਂ ਹੀ ਪਤਾ ਲੱਗ ਜਾਂਦਾ। ਕਿਸ ਤਰ੍ਹਾਂ? ਫੋਰ ਐਗਜ਼ਾਮਪਲ, ਇੱਕ ਹੋਰ ਔਰੇ ਦਾ ਐਗਜ਼ਾਮਪਲ ਦਿੰਦੇ ਹਾਂ ਆਪਾਂ। ਮੰਨ ਲਓ ਇੱਕ ਸਿੰਗਰ, ਜਿਸ ਤਰ੍ਹਾਂ ਮਾਈਕਲ ਜੈਕਸਨ ਸਾਹਿਬ ਸੀ, ਉਹ ਜਦੋਂ ਸਟੇਜ ਤੇ ਡਾਂਸ ਕਰਦੇ ਸੀਗੇ, ਉਹਨਾਂ ਦਾ AURA ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਉਹ ਹਿਲਾ ਦਿੰਦਾ ਸੀ, ਲੋਕ ਪਾਗਲ ਹੋ ਜਾਂਦੇ ਸੀ। ਅੱਜ ਵੀ ਇਸ ਤਰ੍ਹਾਂ ਦੇ ਬਹੁਤ ਪਿਆਰੇ ਜਿਹੜੇ ਹੈਗੇ ਆ, ਜਿਨ੍ਹਾਂ ਲੋਕਾਂ ਦਾ ਐਸਾ AURA ਆ, ਉਹਨਾਂ ਦੇ ਕੋਲ ਲੋਕ ਜਾਣ ਨੂੰ ਤਰਸਦੇ ਆ, ਜਿਨ੍ਹਾਂ ਨੂੰ ਅਸੀਂ ਸਟਾਰ ਕਹਿੰਦੇ ਆ। ਕੀ ਹੈਗਾ? ਉਹਨਾਂ ਦਾ ਇੱਕ AURA build ਹੋਇਆ, ਜਿਸ ਤਰ੍ਹਾਂ ਵੀ ਹੋਇਆ, ਉਹ ਗੱਲ ਅਲੱਗ ਹੈ। ਮਗਰ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਇਸ ਆਪਣੇ ਔਰੇ ਨੂੰ ਵੱਡਾ ਕਿਸ ਤਰ੍ਹਾਂ ਕਰੀਏ? ਤੁਸੀਂ ਇੱਕ ਆਹ ਜਿਹੜਾ ਲਾਲ ਰੰਗ ਪਾਇਆ ਮੈਂ, ਇਹ ਲਾਲ ਨਹੀਂ, ਇਹਨੂੰ ਮਰੂਨ ਵੀ ਕਹਿੰਦੇ ਆ। ਤੇ ਆਪਣੇ ਇੱਕ ਗਾਣਾ ਹੁੰਦਾ ਸੀ ਕਿ ਜੋਗੀ ਕੱਪੜੇ ਰੰਗਾਏ, ਮਨ ਕਿਉਂ ਨਹੀਂ ਰੰਗਾਇਆ। ਉਹ ਮਨ ਕਿਉਂ ਨਹੀਂ ਰੰਗਿਆ? ਅਸਲ ਦੇ ਵਿੱਚ ਕੀ ਹੈਗਾ, ਤੁਸੀਂ ਸੱਤ ਬੋਤਲਾਂ ਲੈ ਕੇ ਇੱਕ ਐਕਸਪੈਰੀਮੈਂਟ ਕਰ ਸਕਦੇ ਹੋ। ਸੱਤ ਅਲੱਗ-ਅਲੱਗ ਰੰਗ ਦੀਆਂ ਬੋਤਲਾਂ ਲਓ, ਉਹਨਾਂ ਦੇ ਵਿੱਚ ਪਾਣੀ ਪਾ ਕੇ, ਢੱਕਣ ਲਾ ਕੇ ਉਹਨਾਂ ਨੂੰ ਜਿਹੜਾ ਆ ਸੂਰਜ ਦੇ ਵਿੱਚ 7 ਦਿਨ ਦੇ ਲਈ ਰੱਖ ਦਿਓ। ਤੁਹਾਨੂੰ ਪਤਾ ਲੱਗ ਜਾਏਗਾ ਕਿ ਜਿਹੜੇ ਲਾਲ, ਔਰੇਂਜ, ਪੀਲਾ, ਹਰਾ, ਨੀਲਾ ਤੇ ਬੈਂਗਣੀ। ਐਂਡ ਤੁਸੀਂ ਜਿਹੜੇ ਇਹ ਕਲਰ ਤੁਸੀਂ ਦੇਖੋਗੇ, ਇਹਨਾਂ ਦੇ ਵਿੱਚ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਜਿਹੜਾ ਕਲਰ ਜਿਹੜਾ ਹੈਗਾ, ਜਿਹੜਾ ਪਾਣੀ ਸੇਫ ਰਹੇਗਾ, ਉਹ ਜਿਹੜਾ ਮੈਰੂਨ ਰੰਗ ਦੇ ਵਿੱਚ ਰਹੇਗਾ। ਮੈਰੂਨ ਕੀ ਹੈਗਾ ਆ? ਮੈਰੂਨ ਇੱਕ ਲਾਲ ਰੰਗ ਦੇ ਵਿੱਚ, ਇੱਕ ਬਲੱਡ ਦੇ ਵਿੱਚ ਇੱਕ ਪਾਵਰ ਹੈ। ਇਹ ਜਿਹੜੀ ਪਾਵਰ ਹੈ ਨਾ, ਜਿਸ ਤਰ੍ਹਾਂ ਇਹ ਇੰਨੀ ਇਹਦੀ ਇੱਕ ਸ਼ਕਤੀ ਹੈਗੀ ਆ, ਇਹ ਤੁਹਾਨੂੰ ਹੌਲੀ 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 ਹੌਲੀ, ਇਹ ਵੀ ਇੱਕ ਜਦੋਂ ਤੁਸੀਂ ਖਾਸ ਕਰਕੇ ਮੈਡੀਟੇਸ਼ਨ ਦੇ ਵਿੱਚ ਬੈਠਦੇ ਆ, ਉਸ ਵਕਤ ਤੁਹਾਨੂੰ ਇਹ ਹੈਲਪ ਕਰਦਾ ਹੈ। ਤੁਹਾਡਾ ਔਰਾ ਜਿਹੜਾ ਆ ਤੁਹਾਡਾ, ਉਹ ਇਹ ਸਟਰੋਂਗ ਰੱਖਦਾ ਆ ਤਾਂ ਕਿ ਤੁਹਾਨੂੰ ਬਾਹਰੋਂ ਕੋਈ ਚੀਜ਼ ਜਿਹੜੀ ਹੈਗੀ ਆ ਤੁਹਾਡੇ ਅੰਦਰ ਨੈਗੇਟਿਵਿਟੀ ਨਾ ਆਵੇ। ਇਸ ਕਰਕੇ ਲੋਕ ਜਿਹੜੇ ਸੀ ਉਹ ਮੈਰੂਨ ਕੱਪੜਾ ਪਹਿਨਿਆ ਕਰਦੇ ਸੀ। ਤੇ ਬਾਕੀ ਰਹੀ ਗੱਲ, ਜਦੋਂ ਤੁਹਾਨੂੰ ਅਲੱਗ-ਅਲੱਗ ਔਰੇ ਦੇ ਵਿੱਚ ਜਿਹੜੀਆਂ ਹੈਗੀਆਂ ਬਿਮਾਰੀਆਂ ਵੀ ਹੈਗੀਆਂ, ਤੁਹਾਡੀ ਜ਼ਿੰਦਗੀ ਦੇ ਵਿੱਚ ਸਫਲਤਾ ਅਸਫਲਤਾ ਦਾ ਵੀ ਇਹਦੇ ਨਾਲ ਤਾਲੁਕ ਹੈਗਾ। ਤੁਸੀਂ ਕਿਸੇ ਬੰਦੇ ਦੇ ਕੋਲ ਜਾਂਦੇ ਹੋ, ਉਹ ਪਰਸਨ ਤੁਹਾਨੂੰ ਬਹੁਤ ਚੰਗਾ ਲੱਗਦਾ ਕਿਉਂਕਿ ਉਹਦਾ ਔਰਾ ਆ, ਤੁਹਾਨੂੰ ਆਪਣੀ ਤਰਫ ਖਿੱਚਦਾ ਆ, ਉਹ ਡੀਲ ਆਪਣੀ ਤਰਫ ਲੈ ਜਾਂਦਾ ਹੈ। ਕਿਸੇ ਬੰਦੇ ਨੂੰ ਤੁਸੀਂ ਮਿਲਦੇ ਹੋ, ਬਹੁਤ ਅੱਛਾ ਇਨਸਾਨ ਹੈ, ਮਗਰ ਜਦੋਂ ਤੁਸੀਂ ਜਾਂਦੇ ਹੋ ਤੁਹਾਡਾ ਉਹਦੇ ਨਾਲ ਮਨ ਹੀ ਨਹੀਂ ਲੱਗਦਾ। ਕੁਛ ਹੈ ਐਸੀ ਚੀਜ਼, ਉਹ ਤੁਹਾਡਾ ਔਰਾ ਉਹਨੂੰ ਜੱਜ ਕਰ ਰਿਹਾ। ਇਹ ਜਿਹੜੀਆਂ ਚੀਜ਼ਾਂ ਨੂੰ ਹੌਲੀ ਹੌਲੀ ਜਦੋਂ ਤੁਸੀਂ ਮੈਡੀਟੇਸ਼ਨ 'ਚ ਪ੍ਰੈਕਟਿਸ ਕਰਦੇ ਆ, ਆਪਣੇ ਆਪ ਨਾਲ ਬੈਠਦੇ ਆ, ਤਾਂ ਤੁਹਾਨੂੰ ਆਪਣੇ ਆਪ ਦੇ ਅਨੁਭਵ ਹੋਣੇ ਸ਼ੁਰੂ ਹੋ ਜਾਂਦੇ ਆ। ਫਿਰ ਤੁਸੀਂ ਇਹਨਾਂ ਚੀਜ਼ਾਂ 'ਚ ਬਲੀਵ ਕਰਨਾ ਸ਼ੁਰੂ ਕਰਦੇ ਆ। ਇਹ ਸੁਣੀ ਸੁਣਾਈ ਗੱਲ ਨਹੀਂ ਹੈ। ਤੁਸੀਂ ਆਪਣੇ ਆਪ ਦੇ ਉੱਤੇ, ਆਪਣੇ ਆਪ ਦੇ ਨਾਲ ਟਾਈਮ ਕੱਢਣਾ ਜਦੋਂ ਸ਼ੁਰੂ ਕਰਦੇ ਆ ਤਾਂ ਤੁਹਾਡੇ ਨਾਲ ਤੁਹਾਡੀ ਬਾਡੀ ਇਹ ਗੱਲ ਕਰਦੀ ਹੈ, ਤੁਹਾਨੂੰ ਦੱਸਦੇ ਤੁਹਾਡੇ ਨਜ਼ਦੀਕ ਇਸ ਕਾਇਨਾਤ ਦੇ ਵਿੱਚ ਇਸ ਸਰੀਰ ਤੋਂ ਜ਼ਿਆਦਾ ਹੋਰ ਕੌਣ ਹੈ। ਸੋ ਅਗਰ ਇਹਦਾ ਹੀ ਤੁਹਾਨੂੰ ਪਤਾ ਨਹੀਂ ਹੈਗਾ, ਬਾਕੀ ਦੁਨੀਆ ਨੂੰ ਜਾਣਿਆ ਤਾਂ ਕੀ ਜਾਣਿਆ? ਸੋ ਇਸ ਕਰਕੇ ਦੋਸਤੋ, ਆਪਣੇ ਨਾਲ ਹੀ ਬੈਠਣਾ ਹੈ। ਇਸ ਦੇ ਅੰਦਰ ਹੀ ਸਾਰੀ ਦੁਨੀਆ ਦੇ ਜਿਹੜੇ ਖਜ਼ਾਨੇ ਛੁਪੇ ਆ, ਇਸੀ ਦੇ ਅੰਦਰ ਸਾਰੀ ਦੁਨੀਆ ਦੀ ਲਾਇਬ੍ਰੇਰੀ ਛੁਪੀ ਹੈ। ਜਿੱਥੇ ਮਰਜ਼ੀ ਜੋ ਬ੍ਰਹਮੰਡ ਹੈ ਉਹ ਇਹੀ ਹੈ। ਤੁਹਾਡੀਆਂ ਅੱਖਾਂ ਬੰਦ, ਬ੍ਰਹਮੰਡ ਬੰਦ। ਇਸ ਕਰਕੇ ਤੁਹਾਡਾ ਬ੍ਰਹਮੰਡ ਇਹ ਹੈ, ਇਹਦੇ ਨਾਲ ਜੁੜੋਗੇ ਤੇ ਇੱਕ ਇਦਾਂ ਮੰਨ ਲਓ you are the center of this universe. So AURA strong ਕਰੋ, ਅੱਛੇ ਬਣੋ, ਆਪਣੇ ਆਪ ਨੂੰ ਪਹਿਚਾਣੋ, ਆਪਣੇ ਨਾਲ ਬੈਠੋ। ਧੰਨਵਾਦ।